ਆਏ ਅੱਜ ਤੇ ਤੁਰ ਤੁਰ ਕੇ ਪੈਰ ਹੀ ਪੀੜ ਹੋਣ ਡੈ ਪਏ, ਅੱਡੀਆਂ ਹੀ ਬੜੀਆਂ ਪੀੜ ਹੋਣ ਡੀਆਂ ਵਾ। ਤੇ ਇੱਕ ਭਾਬੀ ਦੇ ਮਗਰ ਲਾ ਕੇ ਤੇ ਹਾਈ ਹੀਲ ਪਾ ਕੇ ਬਹਿ ਗਈ। ਇੱਟਾਂ ਤੇ ਤੇ ਤੁਰਿਆ ਨਹੀਂ ਜਾਣ ਡਿਆ ਇਹ ਹੀਲ ਨਾਲ ਤੇ। ਐਵੇਂ ਹੀ ਭਾਬੀ ਨੇ ਪੰਗਾ ਹੀ ਪਾਇਆ, ਪੈਨਸਲ ਹੀਲ ਲੈ ਲਾ, ਪੈਨਸਲ ਹੀਲ ਲੈ ਲਾ। ਦੱਸ ਭਲਾ ਇੰਨਾ ਮੈਂ ਵਾਟ ਤੁਰ ਕੇ ਆਉਣੀ ਹੁੰਦੀ ਆ, ਹੀਲਾਂ ਮੈਨੂੰ ਕੀ ਕਹਿੰਦੀਆਂ। ਹਾਏ ਅੱਗੇ ਗੋਡੇ ਪੀੜ ਹੁੰਦੇ ਆ, ਅਰਕਾਂ ਪੀੜ ਹੁੰਦੀਆਂ, ਕਿਤੇ ਮੈਂ ਡਿੱਗ ਹੀ ਨਾ ਜਾਵਾਂ। ਏਦਾਂ ਕਰਾਂ ਬਹਿ ਕੇ, ਘਰ ਤੇ ਹੁਣ ਅੱਗੇ ਸਾਡੇ ਹੀ ਆ, ਲਾ ਹੀ ਲਵਾਂ ਨਹੀਂ ਤੇ। ਹਾਏ ਹੱਥ 'ਚ ਫੜ ਕੇ ਚਲ ਜਾਨੀ, ਐਵੇਂ ਗਿੱਟਾ ਤੜਾਉਂਗੀ। ਹਾਏ ਹਾਏ ਕਿਤੇ ਠੰਡ ਪੈ ਗਈ ਪੈਰਾਂ ਨੂੰ, ਧਰਤੀ ਤੇ ਲੱਗੇ ਹੀ। ਹੁਣ ਕਿਹੜਾ ਵੇਖਣਾ ਅੱਗੇ ਆਪਣਾ ਹੀ ਘਰ ਵਾ, ਹੱਥ 'ਚ ਹੀ ਫੜ ਲੈਨੀ। ਚਾ।
ਬੜੀ ਵੇਟ ਕਰਾਈ ਯਾਰ ਅੱਜ ਫੇਰ ਇਹਨੇ ਆ ਗਈ ਓ। ਅੱਜ ਪੁੱਛ ਹੀ ਲੈਣਾ ਇਹਨੂੰ। ਤੇ ਯਾਰ ਇਹਨੇ ਜੁੱਤੀ ਹੱਥ 'ਚ ਫੜੀ ਅੱਜ ਤੇ ਕੁਛ ਨਹੀਂ ਹੁੰਦਾ, ਪੁੱਛ ਹੀ ਲੈਂਦੇ ਆ। ਡਿੱਗ ਹੀ ਨਾ ਪਵਾਂ। ਹਾਂਜੀ, ਕਿੱਦਾਂ ਮਾਲਕੋ?
ਹਾਂਜੀ, ਕਿੱਦਾਂ?
ਮਾਲਕੋ, ਮਾਲਕੋ। ਹਾਂ, ਕਿਉਂ?
ਇਹ ਕਿੱਦਾਂ ਦੀ ਗੱਲ ਹੋਈ? ਮਾਲਕ ਕਾਦੀ, ਮੈਂ ਸੜਕ ਦੀ?
ਮਾਲਕ ਤੁਸੀਂ ਮੇਰੇ ਕੇ?
ਹਾਂ ਤੈਨੂੰ ਸ਼ਰਮ ਨਹੀਂ ਆਉਂਦੀ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ? ਬੜਾ ਬੇਵਕੂਫ ਇਨਸਾਨ ਆ। ਤੈਨੂੰ ਇੰਨਾ ਨਹੀਂ ਪਤਾ ਮੈਂ ਤੇਰੇ ਪਿੰਡ ਦੀ ਧੀ ਭੈਣ ਵਾਂ ਤੇ ਤੇਰੀ ਵੀ ਭੈਣ ਹੀ ਲੱਗਦੀ ਆ। ਜਿੱਦਾਂ ਮੈਂ ਸੋਨੂ ਦੀ ਭੈਣ ਆ, ਓਦਾਂ ਹੀ ਤੇਰੀ ਭੈਣ ਆ।
ਬਾਕੀ ਲੱਗਦੀਆਂ ਹੋਣਗੀਆਂ ਭੈਣਾਂ, ਤੂੰ ਨਹੀਂ ਲੱਗਦੀ ਪਰ।
ਹੈ ਦਿਮਾਗ ਖਰਾਬ, ਪਤਾ ਨਹੀਂ ਕਿੱਥੇ ਮਾਂ ਨੇ ਪਾਲ ਛੱਡਿਆ ਈ।
ਗੱਲ ਤੇ ਸੁਣ ਲੈ ਮੇਰੀ। ਅੱਛਾ ਉਹ ਹੱਥ ਫੜੀ ਆ।
ਤੇਰੇ ਵਾਸਤੇ ਹੀ ਫੜੀ ਆ, ਬਸ ਚੱਲੇ ਨਾ ਇਹਦੀ ਤਿੱਖੀ ਅੱਡੀ ਤੇਰੇ ਸਿਰ 'ਚ ਲੰਘਾ ਦਾਂ।
ਨਾ ਨਾ, ਇੰਨਾ ਜ਼ੁਲਮ ਨਾ ਕਰੋ ਮੇਰੇ ਤੇ।
ਬਦਤਮੀਜ਼ ਕੇ ਥਾਂ ਦਾ।
ਉਹ ਗੱਲ ਤੇ ਸੁਣ ਲਾ।
ਗੱਲ ਸੁਣਨ ਵਾਲੀ ਕਿਹੜੀ, ਤੇਰਾ ਤੇ ਦਿਮਾਗ ਹੀ ਹੈਨੀ।
ਮੈਂ ਤੈਨੂੰ ਯਾਰ ਪਸੰਦ ਕਰਦਾ, ਤੂੰ ਲੜਨੇ ਪੈਣ ਡਈ ਮੈਨੂੰ।
ਤੇਰਾ ਦਿਮਾਗ ਹੈ ਨੀ ਆ, ਤੈਨੂੰ ਹੋਰ ਨਾ ਕੋਈ ਕੁੜੀ ਪਸੰਦ ਆਈ?
ਮੈਂ
ਪਸੰਦ ਕਰਦਾ ਵਾ, ਅਕਲ ਹੈਗੀ ਤੈਨੂੰ ਥੋੜੀ ਬਹੁਤੀ ਵੀ?
ਅਕਲ ਹੈਗੀ ਤਾਂ ਹੀ ਪੁੱਛਣ ਡਿਆ ਮੈਂ ਤੈਨੂੰ।
ਚੰਗੀ ਅਕਲ ਤੇਰੀ ਗਿੱਟਿਆਂ 'ਚੋਂ ਲੱਗਦਾ ਜਿੰਨਾ ਤੂੰ ਵੱਧ ਕੇ ਗਵਾਤਾ।
ਯਾਰ ਕਿੰਨੇ ਦਿਨ ਹੋ ਤੇਰੀ ਵੇਟ ਕਰਨ ਡਿਆ, ਤੈਨੂੰ ਪੁੱਛਣਾ ਪੁੱਛਣਾ, ਤੂੰ ਲੜਨ ਪੈਣ ਡਈ ਆ।
ਹਾਏ ਤੇਰਾ ਦਿਮਾਗ ਖਰਾਬ, ਕਦੀ ਤੂੰ ਮੇਰੇ ਅੱਗੇ ਆ ਕੇ ਮੈਨੂੰ ਸੱਟ ਲਾ ਦੇਣਾ, ਹੁਣ ਤੂੰ ਮੈਨੂੰ ਓਦਾਂ ਮਰਵਾ ਦੇਣਾ ਵਾ।
ਮੈਨੂੰ ਨੀ ਰਾਤਾਂ ਨੂੰ ਨੀਂਦ ਆਉਂਦੀ ਇਹਦੀ ਗੱਲ ਈ ਉਹ।
ਤੇ ਆਪਣੀ ਮਾਂ ਕੋਲ ਇਲਾਜ ਕਰਾ ਆਪਣੇ ਦਿਮਾਗ ਦਾ, ਦਵਾਈ ਖਾ ਲਿਆ ਕਰ, ਨੀਂਦ ਵਾਲੀ ਗੋਲੀ ਖਾ ਕੇ ਸੌਂ ਜਾ ਕਰ।
ਤੇ ਮੇਰੇ ਸੁਪਨੇ 'ਚ ਆਉਂਦੀ ਤੂੰ ਆ।
ਉਹ ਨੀ ਤੂੰ ਬਦਤਮੀਜ਼।
ਗੱਲ ਤੇ ਸੁਣ ਜਾ, ਤੁਰੀ ਫਿਰਦੀ ਤੁਰੀ ਫਿਰਦੀ ਕੀ ਤੁਰੀ ਫਿਰਦੀ?
ਨਾ ਕੀ ਗੱਲ ਸੁਣਨ ਨੂੰ ਰਹਿ ਕੇ ਗਿਆ? ਜੇ ਮੇਰੇ ਵੀਰ ਨੂੰ ਪਤਾ ਲੱਗ ਗਿਆ ਨਾ ਤੇਰੀ ਗੱਲ ਦਾ, ਤਾਂ ਉਹਨੇ ਤੇਰੇ ਟੋਟੇ ਟੋਟੇ ਕਰ ਦੇਣੇ ਈ।
ਮੇਰੇ ਸੁਪਨੇ 'ਚ ਆਉਂਦੀ ਤੂੰ ਆ, ਮੈਨੂੰ ਤੇਰੇ ਖਿਆਲ ਆਉਂਦੇ ਆ।
ਫੇਰ ਤੂੰ ਸੌਂਇਆ ਨਾ ਕਰ, ਸੌਣਾ ਛੱਡ ਦੇ ਤੇ ਇਹੋ ਜਿਹਾ ਆਪਣੇ ਦਿਮਾਗ ਚੋਂ ਕੱਢ ਲੈ, ਇੱਥੇ ਮਰਨ ਮਰਾਉਣ ਹੋ ਜਾਣਾ ਈ ਆ। ਪਹਿਲਾਂ ਕਿਤੇ ਧੀਆਂ ਭੈਣਾਂ, ਮੇਰੀ ਨਾਨੀ ਦੱਸਦੀ ਹੁੰਦੀ ਸੀ, ਜੇ ਕਿਸੇ ਦੀ ਧੀ ਭੈਣ ਨੂੰ ਕਿਸੇ ਨੇ ਉਹਦੇ ਤੇ ਔਖਾ ਟਾਈਮ ਆ ਜਾਣਾ, ਉਹਨੇ ਪਿੰਡ ਚੋਂ ਕਿਸੇ ਨੂੰ ਹਾਕ ਮਾਰਨੀ ਵੀ ਵੀਰਾ ਆ ਕੇ ਮੈਨੂੰ ਮੁਸ਼ਕਲ ਵਾ ਤੇ ਏਦਾਂ ਵਾ, ਤੇ ਸਾਰਿਆਂ ਨੇ ਉਹਦੀ ਹੈਲਪ ਕਰਨੀ।
ਉਹ ਕਿੱਦਾਂ?
ਤੇ ਤੇਰੇ ਵਰਗਾ ਕੀ ਕਰੂ? ਤੂੰ ਤਾਂ ਪਿੰਡ ਦਾ ਹੋ ਕੇ ਛੇੜੀ ਜਾਣ ਡਿਆ। ਬਾਹਰ ਸਗੋਂ ਮੈਨੂੰ ਕਿਸੇ ਨੇ ਛੇੜਿਆ ਨਾ, ਤੇ ਤੂੰ ਤੇ ਇੱਥੇ ਘਰ ਚ ਆ ਕੇ ਹੀ ਛੇੜਤਾ।
ਤੂੰ ਤਾਂ ਪਹਿਲਾਂ ਹੀ ਛੇੜੀ, ਛੇੜਨਾ ਨੂੰ ਕੀ ਆ? ਜੇ ਮੈਂ ਛੇੜ ਪਿਆ ਤੂੰ ਤਾਂ ਭੂਨਾ ਖੜੂ ਪੈਣ ਦੀ ਗਾਲੀ ਪੈਣ ਦੀ।
ਤੇ ਗੱਲ ਹੀ ਪੈਣ ਵਾਲੀ ਆ ਤੈਨੂੰ ਇਹ ਗੱਲ ਦਾ ਤੈਨੂੰ ਪਤਾ ਨਹੀਂ ਆ ਕਿੱਥੇ ਤੱਕ ਅੰਜਾਮ ਪਹੁੰਚਣੇ ਆ।
ਤੇ ਯਾਰ ਹੁਣ ਜ਼ਮਾਨੇ ਗਏ ਆ।
ਜ਼ਮਾਨਾ ਭਾਵੇਂ ਆ ਜੇ ਜਿੱਦਾਂ ਮਰਜ਼ੀ, ਜਿੰਨਾ ਮਰਜ਼ੀ ਕੋਈ ਪੜ੍ਹ ਲਿਖ ਜਾਵੇ, ਪਰ ਜਿਹੜੀ ਗੱਲ ਹੈਗੀ ਆ ਨਾ, ਪਿੰਡ ਦੇ ਵਿੱਚ ਕਦੀ ਕੋਈ ਪਸੰਦ ਨਹੀਂ ਕਰ ਸਕਦਾ ਕਦੀ। ਇਹ ਸਿਰਫ ਇੱਕ ਨਜਾਇਜ਼ ਰਿਸ਼ਤਾ ਹੋ ਸਕਦਾ ਵਾ।
ਜਾਂ ਤੂੰ ਸੋਚ ਕੇ ਤੇ ਵੇਖੀ ਇੱਕ ਨਾ।
ਤੇਰਾ ਦਿਮਾਗ ਤੇਰਾ ਤੇ ਖਰਾਬ ਹੋ ਗਿਆ ਲੱਗਦਾ।
ਮੈਂ ਖਾ ਖੂ ਕੇ ਮਰ ਮੁਰ ਜਾਣਾ, ਸਿੱਧੀ ਗੱਲ ਹੀ ਓ।
ਤੇ ਮਰ ਜਾ, ਮੇਰਾ ਕੀ ਜਾਊਗਾ?
ਤੇ ਮੈਂ ਤੈਨੂੰ ਚੁੰਬੜਨਾ ਹੀ ਫੇ।
ਚੁੰਬੜ ਜੀਂ, ਬਾਅਦ ਦੀਆਂ ਗੱਲਾਂ ਵੇਖੀਆਂ, ਚੁੰਬੜਨਾ ਮਨਜ਼ੂਰ ਆ।
ਜੇ ਮਰ ਕੇ ਚੁੰਬੜਿਆ ਫੇਕ ਨਹੀਂ ਪਿੰਡ ਰਹਿਣਾ ਮੈਂ।
ਤੇ ਚੁੰਬੜੀ ਰਹੀਂ।
ਉਹ ਗੱਲ ਸੁਣ, ਤੂੰ ਫੇਰ ਆਉਂ ਤੁਰ ਕੇ ਆਉਂਦਾ ਪਈ ਨੀ।
ਅੱਜ ਤੋਂ ਬਾਅਦ ਮੇਰੇ ਰਸਤੇ ਵਿੱਚ ਆਇਆ ਨਾ ਤੇ ਫੇਰ ਤੂੰ ਵੇਖੀ। ਹੁਣੇ ਜੇ ਇੱਥੇ ਕਿਸੇ ਨੇ ਖਲੋਤਿਆਂ ਨੇ ਵੇਖ ਲੈਣਾ ਤੇ ਮੇਰੀ ਦਵਾਈ ਉੱਡ ਜਾਣੀ ਝੂਠੀ।
ਐਵੇਂ ਮੈਂ ਕਿਹਾ ਪੁੱਛਣ ਡਿਆ ਕੋਈ ਚੀਜ਼ ਬਾਰੇ, ਕੰਮ ਦੀ ਪੁੱਛਣ ਡਿਆ, ਕੋਈ ਪੜ੍ਹਾਈ ਬਾਰੇ ਪੁੱਛਣ ਡਿਆ।
ਉਹਨਾਂ ਲੋਕਾਂ ਨੇ ਕਹਿਣਾ ਵੀ ਤੈਨੂੰ ਕੰਮ ਹੀਗਾ ਤੇ ਤੂੰ ਘਰ ਜਾ ਕੇ ਕਵਾ ਲੈਣਾ। ਸਾਡੇ ਪਿੰਡਾਂ ਦੇ ਵਿੱਚ ਇੰਨਾ ਕੁ ਹੈਗਾ ਵਾ ਵੀ ਜੇ ਕੋਈ ਕੰਮ ਕਾਰ ਵਾ, ਤੁਸੀਂ ਘਰ ਆ ਕੇ ਪੁੱਛੋ ਮਾਂ ਪਿਓ ਦੇ ਸਾਹਮਣੇ। ਏਦਾਂ ਕਿਸੇ ਨੂੰ ਕਵਾਵਾਂਗੇ ਭਰਾਵਾ, ਏਦਾਂ ਦਾ ਕਿਸੇ ਨੇ ਸ਼ੱਕ ਹੀ ਕਰਨਾ ਫਿਰ।
ਭਰਾ ਭਰੂ ਨਾ ਮੈਨੂੰ ਕਹਿ, ਸਿੱਧੀ ਗੱਲ ਹੀ, ਤੇਰੇ ਹੱਥ ਜੋੜੇ ਈ ਓ। ਮੈਂ ਨੀ ਭਰਾ ਤੇਰਾ ਲੱਗਦਾ।
ਤੇ ਮੇਰੇ ਅੱਗੇ ਰਸਤੇ ਵਿੱਚ ਨਾ ਆਈਂ। ਅੱਜ ਮੈਂ ਤੈਨੂੰ ਵੇਖ ਲਾ, ਮੈਂ ਜਾ ਕੇ ਨਹੀਂ ਤੇ ਆਪਣੇ ਭਰਾ ਨੂੰ ਦੱਸ ਦੇਣਾ ਹੀ ਆ ਹੁਣੇ।
ਤੂੰ ਦੱਸਦੀ ਆ ਭਰਾ ਡਰਾਈ ਮਰੀ ਦੱਸਦੀ ਭਰਾ ਨੂੰ ਆਪਣੇ ਨੂੰ।
ਤੇ ਮੈਂ ਦੱਸਣਾ ਹੀ ਆ।
ਦੱਸਦੀ, ਪਰ ਸੋਚੀ ਮੇਰੇ ਬਾਰੇ ਫਿਰ। ਗੁੱਸਾ ਨਾ ਕਰੀਂ।
ਹਾਏ, ਦਿਮਾਗ ਖਰਾਬ, ਦਿਮਾਗ ਤੋਂ ਪੈਦਲ ਇਨਸਾਨ।
ਸੋਚੀ ਲੈ ਵੀ ਇਹ ਦਿਮਾਗ ਖਰਾਬ ਇਹਦਾ ਤੇ ਕਿੱਦਾਂ ਪੈਂਦੀ ਆ। ਪਹਿਲਾਂ ਜ਼ਮਾਨੇ ਹੋਰ ਹੀ, ਹੁਣ ਜ਼ਮਾਨੇ ਹੋਰ ਆ। ਹੁਣ ਤੇ ਲੋਕੀ ਘਰ ਦੇ ਸਾਹਮਣੇ ਵਿਆਹ ਕਰਾ ਲੈਂਦੇ ਆ। ਇਹ ਪੁਰਾਣੇ ਜ਼ਮਾਨੇ ਬਣੇ ਕਿੱਥੋਂ ਬੇਬੇ ਜੰਮਪੀ ਆ।
ਹਾਏ ਹਾਏ ਪਾਗਲਾ, ਜ਼ਮਾਨਾ ਭਾਵੇਂ ਜਿਹੜਾ ਮਰਜ਼ੀ ਆ ਜੇ, ਜਿਹੜੀ ਗੱਲ ਨਹੀਂ ਬਣਦੀ ਉਹ ਨਹੀਂ ਬਣਦੀ। ਅੱਜ ਵੀ ਨਹੀਂ ਬਣਨੀ ਤੇ 100 ਸਾਲ ਬਾਅਦ ਵੀ ਨਹੀਂ ਬਣਨੀ, ਭਾਵੇਂ ਜ਼ਮਾਨਾ ਜਿੰਨਾ ਮਰਜ਼ੀ ਤਰੱਕੀ ਕਰ ਜੇ। ਹਾਏ ਅੰਕਲ, ਭਾਵੇਂ ਇਹਨਾਂ ਨੇ ਵੇਖ ਲਿਆ ਹੋਵੇ ਮੈਨੂੰ ਉਹਦੇ ਲਾਗੇ ਖਲੋਤਿਆਂ, ਹੋਰ ਨਾ ਹੋਵੇ ਕਿਤੇ ਘਰ ਜਾ ਕੇ ਦੱਸ ਦੇ। ਮੈਂ ਕੀ ਜਵਾਬ ਦਊਂਗੀ ਕਿ ਮੈਂ ਕੀ ਕਰਨ ਡਈ ਸੀ ਉਹਦੇ ਲਾਗੇ ਖਲੋ ਕੇ। ਮੰਮੀ ਉਹਨਾਂ ਨੇ ਤੇ ਮੈਨੂੰ ਪੜ੍ਹਨੋਂ ਵੀ ਹਟਾ ਲੈਣਾ ਵਾ। ਹਾਏ ਫਤਿਹ ਵੀ ਉੱਥੇ ਬੈਠਾ, ਮੈਨੂੰ ਪਤਾ ਨਹੀਂ ਹੁਣ ਅੱਗੇ ਅੱਗੇ ਮੇਰੇ ਨਾਲ ਕੀ ਹੋਣਾ ਵਾ। ਮੈਨੂੰ ਤੇ ਡਰ ਬਹੁਤ ਲੱਗਣ ਡਿਆ ਵਾ, ਕੀ ਬਣਨਾ ਮੇਰੀ ਜ਼ਿੰਦਗੀ 'ਚ।
ਕੀ ਬੁੜਬੁੜ ਕਰਦੀ ਆਣ ਡਈ ਆ? ਲੈ ਭਰਾ ਵੀ ਦਾ ਆ ਗਿਆ ਸੀ, ਤੂੰ ਕਹਿੰਦਾ ਲੰਘ ਗਈ ਆ ਤੇ।
ਕੀ ਗੱਲ ਮੰਨਾ ਸਿਆ, ਇੱਥੇ ਬੈਠਾ ਢਿੱਡ 'ਚ ਪੀੜ ਪੈ ਗਈ ਆ?
ਨਹੀਂ ਨਹੀਂ, ਉਦਾਂ ਹੀ ਵੇਖਣ ਡਿਆ ਰਾਹ ਜਿਹਾ ਚਨੀਵਾ ਜਿਹਾ ਹੋਇਆ ਵਾ।
ਰਾਹ ਤੇ ਸਰਕਾਰਾਂ ਨਹੀਂ ਵੇਂਦੀਆਂ, ਤੈਨੂੰ ਇੰਨਾ ਫਿਕਰ ਕਾਹਦਾ ਰਾਹ ਦਾ?
ਉਹ ਟੋਟੀਆਂ ਦਾ ਨਹੀਂ ਪਾਣੀ ਖਲੋ ਜੇ। ਮੈਂ ਵੇਖਣ ਡਿਆ ਕਿ ਪਾਣੀ ਪੂਣੀ ਕੱਢੀਏ ਇਹਦਾ।
ਮੈਂ ਮੋਟਰ ਤੇ ਤੁਹਾਡੀ ਐ, ਇੱਧਰ ਮਿੱਟੀ ਲਵਾ ਖੜੋ ਨਾਲ।
ਆਹ ਹੁਣ ਠੇਕੇ ਤੇ ਨਾ ਗਾਂਹ ਕਰਾਂਗੇ ਆਪ ਬੀਜਾਂਗੇ ਪੈਲੀ ਦੇ।
ਉਹਦਾ ਮੈਂ ਹਿਸਾਬ ਲਾਇਆ ਵੀ ਇੰਨਾ ਫਿਕਰ ਤੇ ਉਹਨਾਂ ਫਸਲ ਵਾਲਿਆਂ ਨੂੰ ਨਹੀਂ ਜਿੰਨਾ ਬੀਜੀ ਆ, ਤੈਨੂੰ ਕੁਛ ਜ਼ਿਆਦਾ ਹੀ ਲੱਗਦਾ।
ਉਹ ਮੈਨੂੰ ਚਾਅ ਵਾ ਨਵਾਂ ਨਵਾਂ ਖੇਤ ਵੇਖਣ ਦਾ, ਸਾਰੀ ਉਮਰ ਲੰਘ ਗਈ ਉੱਥੇ ਹੋਸਟਲ 'ਚ ਹੀ। ਆ ਵਧੀਆ ਲੱਗਦੇ ਆ ਹਰਿਆਲੀ ਜੀ।
ਓਏ ਐਵੇਂ ਨਾ ਸੁਪਨੇ ਲਈ ਜਾ, ਜਿੰਨਾ ਬੀਜੀ ਉਹਨਾਂ ਵੱਢ ਕੇ ਮੰਡੀ ਸੁੱਟ ਦੇਣੀ ਆ, ਤੈਨੂੰ ਚਾਅ ਕਾਹਦਾ?
ਆ ਕਣਕ ਪੱਕ ਗਈ ਆ, ਮੁੜ ਕੇ ਆਪ ਹੀ ਵਾਹੁਣੀ ਆ। ਰਾਤ ਮਹੀਨਾ ਗਿਆ ਬਸ।
ਇੰਨਾ ਵੀ ਚਾਅ ਨਹੀਂ ਚੰਗਾ ਹੁੰਦਾ ਬੰਬੀ ਦਾ, ਮੁੜ ਕੇ ਜਦੋਂ ਕੰਮ ਕਰਨਾ ਪੈਂਦਾ ਨਾ ਮੁੜ ਕੇ ਲੱਥ ਜਾਂਦਾ ਹੁੰਦਾ ਛੇਤੀ।
ਮੇਰਾ ਇਰਾਦਾ ਅਸੀਂ ਵੀ ਇੱਥੇ ਕੋਠੀ ਪਾ ਲਈਏ ਇੱਥੇ ਵਧੀਆ ਖੇਤਾਂ ਵਿੱਚ।
ਮੈਂ ਤਾਂ ਨਾਈਚੀ ਬੈੱਡ ਰੱਖ ਲਾ ਲਿਆ ਕੇ, ਜਿੱਦਾਂ ਦੇ ਤੇਰੇ ਹਾਲਾਤ ਆ।
ਵਧੀਆ ਪਿੰਡ ਬੜਾ ਹੁੰਦਾ ਵਾ, ਪ੍ਰਦੂਸ਼ਣ ਜਿਹਾ, ਲੋਕਾਂ ਦੀ ਚੁੱਕਣਾ ਕਦੀ ਉੱਧਰ ਆ ਉੱਧਰ ਆ, ਇੱਥੇ ਇਕੱਲੇ ਕਾਰੇ ਬੰਦਾ ਗੱਲਾਂ ਬਾਤਾਂ ਕਹਿੰਦਾ ਵਾ।
ਪ੍ਰਦੂਸ਼ਣ ਤਾਂ ਇੱਥੋਂ ਤੱਕ ਵੀ ਪਹੁੰਚ ਜਾਂਦਾ, ਪਹੁੰਚਣਾ ਇਹਦੇ।
ਆਹੋ, ਹੋਰ ਕਿੱਥੋਂ ਆ ਤੁਸੀਂ?
ਉਹ ਮੈਂ ਤਾਂ ਬਸ ਸ਼ਹਿਰ ਨੂੰ ਗਿਆ ਸੀ।
ਠੀਕ ਹੈ।
ਆ ਸਕੂਟਰੀ ਦਾ ਮਾੜਾ ਜਿਹਾ ਕੰਮ ਕਰਾਉਣਾ ਸੀ, ਅੱਗੇ ਵੀ ਕਰਾ ਕੇ ਲਿਆਂਦਾ ਸੀ ਤੇ ਸੈੱਟ ਨਹੀਂ ਬੈਠੀ।
ਸਕੂਟੀ ਨਵੀਂ ਲੈ ਲੈਣੀ ਕਿ ਪੁਰਾਣੀ ਆ?
ਆਹੋ ਪੁਰਾਣੀ ਆ, ਤੂੰ ਉਦਣ ਹੋਰ ਕਰਨ ਲੱਗਾ ਸੀ, ਕੁੜੀ ਸਾਡੀ ਦੇ ਵਿੱਚ ਵੱਜ ਗਿਆ ਉਦਣ।
ਉਹ ਭਰਾ ਆਹੋ, ਉਹਨੂੰ ਚੰਗੀ ਤਰ੍ਹਾਂ ਜਾਂਚ ਕਰ ਲਈ ਨਾ ਕੁੜੀ ਨੂੰ।
ਜਾਂਚ ਇਦਾਂ ਹੀ ਆਉਣੀ ਆ ਡਿੱਗ ਡਿੱਗ ਕੇ, ਕਿ ਹੋਰ ਕਿੱਦਾਂ ਆਉਣੀ ਆ।
ਬ੍ਰੇਕਾਂ ਬਰੂਕਾਂ ਸਹੀ ਕਰਾਉਣੀ ਆ ਨਾ, ਬ੍ਰੇਕ ਨਹੀਂ ਮਾਰਨੀ ਵਿਚਾਰੀ ਨੂੰ।
ਉਹਨੇ ਬ੍ਰੇਕ ਤੇ ਕਰਾਤੀ ਆ ਹੁਣ, ਪਰ ਤੂੰ ਹੀ ਵੇਖ ਲੈਂਦਾ ਜੇ ਉਹ ਸਿੱਧੀ ਆਉਣ ਡਈ।
ਮੈਨੂੰ ਵੀ ਪਤਾ ਵਿੱਚ ਹੀ ਮਾਰ ਦੇਣੀ ਉਹਨਾਂ, ਪੈਰਾਂ ਨਾਲ ਬ੍ਰੇਕ ਲਾਉਣ ਡਈ ਸੀ ਤੇ।
ਹੂੰ। ਉਹ ਕਹਿੰਦਾ ਮੰਮੀ ਨੇ ਘਰੋਂ ਤੇ ਨਹੀਂ ਕੱਢ ਛੜਿਆ ਹੈਗਾ, ਬੇਦਖਲ ਤੇ ਨਹੀਂ ਕੀਤਾ?
ਹੋਰ ਉਹ ਨਹੀਂ, ਮੰਮੀ ਡਿਊਟੀ ਜਾਂਦੀ ਆ, ਹੁਣ ਆ ਗਈ ਨੀ ਘਰੇ, ਜਾਣਾ ਘਰ ਨੂੰ।
ਹੂੰ।
ਕੱਲਾ ਘਰ ਹੁੰਦਾ ਉੱਥੇ ਕੀ, ਡੈਡੀ ਬਾਹਰ ਵਾ।
ਤਾਂ ਪਿੰਡ ਵੀ ਸਾਰਾ ਉੱਜੜ ਗਿਆ, ਉੱਥੇ ਨਹੀਂ ਕੋਈ?
ਪਿੰਡ ਉਹ ਦੱਸਿਆ ਕਿ ਆਂਢ ਗੁਆਂਢ ਕਦੀ ਚੁਗਲੀਆਂ ਨਹੀਂ ਲੋਕੀ ਹਟਦੇ, ਕਦੀ ਉੱਧਰ ਦੀਆਂ ਕਦੀ ਉੱਧਰ ਦੀਆਂ।
ਹੂੰ। ਮੈਂ ਕਰੇ ਸਲਾਬ ਚ ਰੁੜ ਗਿਆ ਪਿੰਡ।
ਨਹੀਂ ਨਹੀਂ, ਬਸ ਚੱਲੀਏ ਹੁਣ, ਹਨੇਰਾ ਹੋ ਗਿਆ ਵਾ।
ਹੈਂ। ਆਹੋ ਚੱਲ ਚੱਲ ਟਾਈਮ ਨਾਲ, ਚੰਗਾ ਫਿਰ।
ਚੰਗਾ।
ਗੱਲ ਸੁਣ ਮੰਨਾ ਸਿਆ,
ਹਾਂਜੀ ਭਾਜੀ।
ਉਹ ਮੈਂ ਕਿਹਾ ਆ ਜਾ, ਨਹੀਂ ਤੇ ਰੋਟੀ ਪਾਣੀ ਖਾ ਕੇ ਚੱਲ ਜੀ।
ਨਹੀਂ ਫੇਰ ਸਹੀ ਕਿਤੇ, ਹੁਣ ਹਨੇਰਾ ਹੋ ਗਿਆ ਵਾ, ਮੰਮੀ ਉਡੀਕਣ ਡੇ ਹੋਣੇ ਆ।
ਓਏ ਆ ਜਾ ਕਿਤੇ ਉੱਥੇ ਬਹਿ ਜਾ ਘੜੀ, ਜੇ ਨਹੀਂ ਜੀ ਲੱਗਦਾ ਤੇ ਰੋਟੀ ਪਾਣੀ ਖਾ ਕੇ ਤੈਨੂੰ ਮੈਂ ਛੱਡ ਆਉਣਾ ਵਾ।
ਨਹੀਂ ਦੁਪਹਿਰੇ ਵੇਖ ਲਾਂਗੇ ਕਿਤੇ ਆਊਂਗਾ, ਹੁਣ ਹਨੇਰਾ ਹੋਣ ਡਿਆ ਵਾ।
ਹੂੰ। ਚੱਲ ਮੈਨੂੰ ਫੋਨ ਕਰ ਲਿਆ ਕਰ ਜੇ ਨਹੀਂ ਜੀ ਲੱਗਦਾ ਤੇ ਮੈਂ ਵੀ ਵਿਹਲਾ ਹੀ ਹੁੰਨਾ।
ਚਲੋ ਠੀਕ, ਕੋਈ ਗੱਲ ਨਹੀਂ, ਮੈਂ ਕਰ ਲੂੰਗਾ।
ਆਹੋ ਬਹਿ ਜਾ ਕਰਾਂ ਘੜੀ, ਉੱਥੇ ਆ ਜਾ ਕਰ ਘਰੇ ਹੀ।
ਚੱਲ ਕੱਲ੍ਹ ਆਊਂ ਜਾਂ ਪਰਸੋਂ ਆਊਂਗਾ।
ਚੱਲ ਠੀਕ ਆ।
ਚਲ ਗਈ ਉਹ ਟਾਈਮ ਨਾਲ, ਜੇ ਪਹਿਲਾਂ ਆ ਜਾਂਦਾ ਨਾ ਤੇ ਭਾਵੇਂ ਮੈਨੂੰ ਉੱਤੋਂ ਫੜ ਲੈਂਦਾ। ਹੁਣ ਕਹਿਣਾ ਰੋਟੀ ਖਾਈ ਜਾਈਂ, ਤੇ ਜੇ ਮੈਂ ਚਲ ਗਿਆ ਤਾਂ ਉਹਨੇ ਘਰ ਦੱਸਤਾ ਨਾ, ਇਹਨਾਂ ਪਤੀਲੇ 'ਚ ਮੈਨੂੰ ਰਹਿਣ ਦੇਣਾ ਹੈ। ਕੱਲ੍ਹ ਵੇਖਨੇ ਮਾਹੌਲ ਚਾਲ ਕੀ ਆ, ਘਰ ਦੱਸਦੀ ਨਹੀਂ ਦੱਸਦੀ, ਜਿੱਦਾਂ ਦਿਮਾਗੋਂ ਪੈਂਦ ਲੱਗਣ ਡਈ ਮੈਨੂੰ ਦੱਸ ਵੀ ਸਕਦੀ ਆ। ਚੱਲੀਏ ਟਾਈਮ ਨਾਲ ਘਰ ਨੂੰ।
ਏਦਾਂ ਕਦੀ ਨਹੀਂ ਹੋਇਆ ਜਿੱਦਾਂ ਇਹਨੇ ਕਰਤਾ ਵਾ।
ਰੋਣ ਡਈ ਆ? ਇੱਥੇ ਖਲੋ ਕੀ ਕਰਦੀ ਆ?
ਮੈਂ ਤਾਂ ਘਰ ਨੂੰ ਹੀ ਜਾਣ ਡਈ ਆ।
ਤੂੰ ਤਾਂ ਰੋਣ ਡਈ ਆ, ਕੀ ਗੱਲ ਹੋਈ ਆ? ਕਿਹਾ ਕਿਸੇ ਨੇ ਕੁਛ? ਹਾਂ, ਦੱਸ, ਜੇ ਕਿਸੇ ਨੇ ਕੁਛ ਕਿਹਾ ਤਾਂ ਵੀ ਦੱਸ।
ਨਹੀਂ ਗਿਆ, ਜੁੱਤੀ ਨਾਲ ਨਹੀਂ ਤੁਰਿਆ ਜਾਣ ਡਿਆ ਸੀ ਮੇਰੇ ਕੋ।
ਲੈ ਤੇ ਤਾਂ ਰੋਣ ਡਈ? ਜੁੱਤੀ ਵੀ ਹੱਥ 'ਚ ਫੜੀ।
ਤੇ ਤੁਰਿਆ ਨਹੀਂ ਜਾਣ ਡਿਆ ਸੀ, ਮੇਰੇ ਦਿਲ 'ਚ ਸੂਲਾਂ ਵੱਜ ਗਈਆਂ।
ਤੂੰ ਪੈਰਾਂ ਨਾਲ ਤੁਰਨ ਡਈ ਸੀ ਕਿ ਦਿਲ ਨਾਲ ਤੁਰਨ ਡਈ ਸੀ ਜਿਹੜਾ ਦਿਲ 'ਚ ਸੂਲਾਂ ਵੱਜ ਗਈਆਂ ਵਾ?
ਮਤਲਬ ਪੈਰਾਂ 'ਚ ਸੂਲਾਂ ਵੱਜੀਆਂ ਵਾ।
ਮੈਨੂੰ ਤੇ ਤੇਰੀ ਸਮਝ ਨਹੀਂ ਆਉਂਦੀ, ਤੂੰ ਸ਼ਦੈਣ ਜਿਹੀ ਤੇ ਨਹੀਂ ਹੋ ਗਈ ਕਿਤੇ? ਚੱਲ ਆ, ਰੋਈਦਾ ਨਹੀਂ ਹੁੰਦਾ, ਬਹਿ ਇੱਥੇ। ਤੂੰ ਫੋਨ ਕਰ ਦਿੰਦੀ।
ਪਹਿਲਾਂ ਮੈਨੂੰ ਲੈਣ ਤੇ ਆਇਆ ਨਹੀਂ ਸੀਗਾ।
ਤੇ ਮੈਂ ਤੇ ਸ਼ਹਿਰ ਹੀ ਤੇ ਫੋਨ ਨਹੀਂ ਕੀਤਾ। ਸ਼ਦੈਣ, ਐਵੇਂ ਨਿੱਕੀ ਜਿਹੀ ਗੱਲੋਂ ਰੋਣ ਲੱਗ ਪਈ, ਦੱਸ।
ਵੇ ਵੀਰਾ, ਗੱਲ ਨਿੱਕੀ ਨਹੀਂ, ਗੱਲ ਤੇ ਬਹੁਤ ਵੱਡੀ ਆ, ਪਰ ਤੈਨੂੰ ਦੱਸਾਂ ਕਿਵੇਂ?
ਆ ਗਈ ਆ ਕੁੜੀਏ?
ਹਾਂਜੀ ਅੰਮਾ।
ਸਿਰ ਫੜਿਆ ਆਉਂਦੀ ਨੇ।
ਸਿਰ ਪੀੜ ਬੜੀ ਹੋਣ ਡਈ ਆ।
ਤੇ ਕਿੱਦਾਂ ਰਿਹਾ ਫੇਰ ਉਹ ਪ੍ਰੋਗਰਾਮ ਉੱਥੇ? ਰੌਲੇ ਰੱਪੇ ਤੇ ਸਿਰ ਨੂੰ ਪੀੜ ਹੋਣੀ, ਹੋਰ ਕੀ ਹੋਣਾ ਸੀ ਤੇਰੇ?
ਤੇ ਹੋਰ ਪ੍ਰੋਗਰਾਮ ਤੇ ਵਧੀਆ ਰਿਹਾ ਓਦਾਂ।
ਕੀ ਗੱਲ ਹੋਈ? ਤੂੰ ਤੇ ਐਂ ਜਿਵੇਂ ਰੋ ਕੇ ਆਈ ਏਂ।
ਨਹੀਂ, ਰੋ ਕੇ ਤੇ ਨਹੀਂ ਆਈ। ਮੁਰਾਦ ਵਿੱਚ ਮੇਰੇ ਕੋਲ ਤੁਰਿਆ ਵੀ ਨਾ ਜਾਵੇ ਉਹਦੇ ਨਾਲ, ਤੇ ਵੀਰ ਵੀ ਨਹੀਂ ਮੈਨੂੰ ਕਿਤੇ ਲੈਣ ਆਇਆ, ਤੇ ਤਾਂ ਕਰਕੇ ਫਿਰ ਮੈਂ ਥੋੜਾ ਜਿਹਾ ਰੋਣ ਡਈ ਪਈ।
ਲੈ ਦੱਸ।
ਵੀਰ ਨਹੀਂ ਲੈਣ ਆਇਆ।
ਕਿ ਹੋਰ ਕੋਈ ਗੱਲ ਹੈ ਕਿ ਜਾਂ ਇਹੋ ਗੱਲ ਵੀ ਲੈਣੀ ਹੈ?
ਨਹੀਂ, ਹੋਰ ਤੇ ਕੀ ਹੋਣੀ ਆ ਗੱਲ।
ਤੇ ਕਿਸ ਤਰ੍ਹਾਂ ਬਾਹਾਂ ਪੀੜ ਹੁੰਦੀ ਆ ਤੇਰੀਆਂ ਨੂੰ, ਕਿਸ ਤਰ੍ਹਾਂ ਹੋਈ ਆ?
ਹਾਂ ਏ।
ਪੀੜ ਪੱਟ ਨਹੀਂ ਹੁੰਦੀ?
ਕੀ ਹੋਇਆ ਵਾ?
ਹੋਣ ਡਈ ਆ।
ਪੀੜ ਹੋਣ ਡਈ ਆ।
ਜ਼ਿਆਦਾ ਭੰਗੜਾ ਪਾ ਲਿਆ ਸੀ ਤਾਂ ਪੀੜ ਹੋਣ ਡਈ ਹੈ? ਹਾਂ।
ਭੰਗੜਾ ਤੇ ਮੈਂ ਪਾਇਆ ਹੀ ਨਹੀਂ, ਅਰਕਾਂ ਨੂੰ ਬੜੀ ਪੀੜ ਹੋਣ ਡਈ, ਨਾਲੇ ਗੋਡੇ ਨੂੰ ਵੀ।
ਹਾਂ ਹਾਏ, ਉਦਣ ਦੀ ਸੱਟ ਜੋ ਲੱਗੀ ਹੈ।
ਹਾਂ। ਤੇ ਜੇ ਤੈਨੂੰ ਪਤਾ ਸੀ ਤੇ ਤੂੰ ਨਾ ਜਾਨੀ ਓ।
ਫਿਰ ਜਾਣਾ ਵੀ ਜ਼ਰੂਰੀ ਸੀ, ਕਿੰਨੇ ਦਿਨ ਤੇ ਹੋ ਗਏ ਸੀ ਛੁੱਟੀਆਂ ਕਰਨ ਡਈ ਨੂੰ ਮੈਨੂੰ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਜਾ ਹੀ ਆਉਣੀ ਆ।
ਹਾਂ, ਤੇ ਜੁੱਤੀ ਵੀ ਪਾ ਕੇ ਲੈ ਗਈ ਔਂਤਰੀ ਗਿੱਠ ਉੱਚੀ।
ਭਾਬੀ ਕਹਿਣ ਡਈ ਸੀ ਸੋਹਣੇ ਲੱਗੀਦਾ ਵਾ ਤੇ ਪਾ ਜਾ।
ਆਹੋ, ਤੇ ਸੂਟ ਸੋਹਣਾ ਪਾਇਆ ਤੇ ਜੁੱਤੀ ਵੀ ਸੋਹਣੀ ਚਾਹੀਦੀ।
ਤੇ ਕੀ ਗੱਲ, ਹੋਰ ਤੇ ਨਹੀਂ ਕੋਈ ਗੱਲ ਹੈਗੀ?
ਨਹੀਂ, ਹੋਰ ਤੇ ਨਹੀਂ ਕੋਈ ਵੀ ਗੱਲ।
ਹਾਂ।
ਓਦਾਂ ਮੈਂ ਆਉਂਦੀ ਆਉਂਦੀ ਰਾਹ 'ਚ ਸੋਚਣ ਡਈ ਸੀ, ਇੱਕ ਮੈਂ ਸਵਾਲ ਪੁੱਛਣਾ ਵਾ ਤੁਹਾਨੂੰ।
ਕੀ ਸਵਾਲ ਪੁੱਛਣਾ?
ਕੀ?
ਕੋਈ ਚੰਗਾ ਪੁੱਛੀ। ਪੜ੍ਹਨ ਸਕੂਲੇ ਤੂੰ ਜਾਂਦੀ ਆ, ਕਾਲਜ ਦੇ ਵਿੱਚ, ਤੇ ਸਵਾਲ ਸਾਨੂੰ ਪੁੱਛਦੀ ਆ, ਕਾਹਦਾ ਸਵਾਲ ਪੁੱਛਣਾ ਤੂੰ?
ਨਹੀਂ, ਉਹ ਪੜ੍ਹਾਈ ਦਾ ਸਵਾਲ ਨਹੀਂ ਨਾ, ਉਹ ਏਦਾਂ ਹੀ ਜ਼ਿੰਦਗੀ ਦਾ ਹੀ ਸਵਾਲ ਵਾ ਕਿਸੇ ਦੀ ਦਾ।
ਕਾਹਦਾ ਵਾ ਫਿਰ? ਕੀ ਜ਼ਿੰਦਗੀ ਦਾ ਸਵਾਲ ਆ? ਕਿਹੋ ਜਿਹੀਆਂ ਤੂੰ ਗੱਲਾਂ, ਕਿਹੋ ਜਿਹੀਆਂ ਗੱਲਾਂ ਕਰਦੀ ਆ ਤੂੰ?
ਦੱਸ ਤਾਂ ਸਹੀ, ਕਿੱਦਾਂ ਦੀਆਂ ਗੱਲਾਂ ਕਰਨ ਡਈ?
ਨਹੀਂ, ਓਦਾਂ ਹੀ ਮੈਂ ਤੇ ਸਵਾਲ ਪੁੱਛਣਾ, ਮੇਰੇ ਮਨ 'ਚ ਆਇਆ ਤੇ ਮੈਂ ਕਿਹਾ ਪੁੱਛ ਲੈਨੀ ਆ। ਮੈਂ ਕੀ ਕਰਤਾ ਵਾ?
ਚੱਲ ਦੱਸ ਕੀ ਹੋਇਆ?
ਮੈਂ ਕਹਿਣ ਡਈ, ਜੇ ਕੋਈ ਪਿੰਡ ਦਾ ਹੀ ਮੁੰਡਾ ਆਪਣੇ ਹੀ ਪਿੰਡ ਦੀ ਕੁੜੀ ਨਾਲ ਨੂੰ ਪਸੰਦ ਕਰਨ ਲੱਗ ਜੇ ਤੇ ਫੇਰ?
ਹਾਏ ਮੈਂ ਮਰ ਜਾ, ਇਹ ਕੀ ਗੱਲ ਹੋਈ ਭਲਾ?
ਨਹੀਂ, ਓਦਾਂ ਹੀ ਮੈਂ ਤੇ ਸਵਾਲ ਹੀ ਪੁੱਛਿਆ।
Manpreet, ਇਹ ਗਲਤ ਗੱਲ ਆ। ਜਿਹੜੇ ਪਿੰਡ ਦੇ ਮੁੰਡੇ ਹੋਣ ਨਾ, ਉਹ ਭਰਾ ਹੀ ਹੁੰਦੇ ਆ।
ਆਹੋ,
ਭਾਬੀ, ਉਹ ਤੇ ਮੈਨੂੰ ਪਤਾ ਹੀ ਆ।
ਤੇ ਫਿਰ ਤੂੰ ਕਿਉਂ ਸੋਚੀ ਜਾਂਦੀ ਆ?
ਓਦਾਂ ਹੀ ਭਾਬੀ, ਇੱਕ ਨਾਵਲ ਸੀਗਾ ਮੇਰੇ ਸਿਲੇਬਸ ਦੇ ਵਿੱਚ ਤੇ ਉਹ ਮੈਂ ਪੜ੍ਹਿਆ ਤੇ ਉਹ ਮੈਂ ਮਤਲਬ ਵੀ ਉਹਦੇ ਵਿੱਚ ਕਿਹਾ ਕਿ ਏਦਾਂ ਹੀ ਮੈਂ ਕਿਹਾ ਚੱਲ ਤੁਹਾਨੂੰ ਪੁੱਛ ਲੈਨੀ ਆ, ਪੜ੍ਹਨ ਨਾਲੋਂ ਜ਼ਿਆਦਾ ਜਾਂ ਆਪਣੀ ਜ਼ਿੰਦਗੀ ਦੇ ਵਿਚਾਰ ਤੁਹਾਨੂੰ ਪਤਾ ਹੋਣੇ ਚਾਹੀਦੇ ਆ ਕਿ ਕਿੱਦਾਂ।
ਇਹੋ ਜਿਹੀ ਨਾ ਕੋਈ ਗੱਲ ਕਰੀ ਤੇ ਨਾ ਇਹੋ ਜਿਹਾ ਕੋਈ ਕਰੀ ਗਲਤ ਕੰਮ। ਜੇ ਤੂੰ ਕੋਈ ਗਲਤ ਇਹੋ ਜਿਹਾ ਕੰਮ ਕਰ ਦਿੱਤਾ ਨਾ, ਵਿੱਚੇ ਤੇਰੇ ਭਰਾ ਨੇ ਤੈਨੂੰ ਟੁੱਕ ਦੇਣਾ ਤੇ ਵਿੱਚੇ ਮੇਰੀਆਂ ਰਗਾਂ ਘੁੱਟ ਦੇਣੀਆਂ ਹੀ ਉਹਨੇ, ਤੇ ਫੇਰ ਉਹਨੇ ਉਹਦੇ ਵੱਲ ਜਾਣਾ ਹੀ ਆ ਜਿਹੜਾ ਕੋਈ ਮੁੰਡਾ ਵਾ। ਇਹੋ ਜਿਹਾ ਕੰਮ ਨਾ ਧੀਏ ਕਿਤੇ ਕਰੀ।
ਨਹੀਂ, ਮੇਰੀ ਗੱਲ ਸੁਣ, ਏਦਾਂ ਦੀਆਂ ਗੱਲਾਂ ਨਾ ਕਿਤਾਬਾਂ 'ਚ ਚੰਗੀਆਂ ਲੱਗਦੀਆਂ ਹੁੰਦੀਆਂ ਵਾਂ।
ਆ ਤੇ ਹੁਣ ਉਹ ਸਿਲੇਬਸ ਵਿੱਚ ਹੀ, ਮੈਂ ਤਾਂ ਤਾਂ ਕਰਕੇ ਪੁੱਛ ਲਿਆ।
ਕੋਈ ਨੀ, ਸਿਲੇਬਸ 'ਚ ਨਾ ਗਾਂਹ ਨੂੰ।
ਮੰਮੀ, ਏਦਾਂ ਦੀ ਮੇਰੀ ਕੋਈ ਗੱਲ ਨਹੀਂ ਹੈ ਕਿ ਮੇਰੀ ਗੱਲ ਥੋੜਾ ਵਾ, ਉਹ ਕਿਤਾਬਾਂ ਦੇ ਵਿੱਚ ਵਾ।
ਉਹ ਤੇ ਕਿਤਾਬਾਂ ਦੀਆਂ ਕਿਤਾਬਾਂ 'ਚ ਹੀ ਰਹਿਣ ਦੇਈਦੀਆਂ ਹੁੰਦੀਆਂ ਵਾ।
ਚੱਲ ਛੱਡ, ਤੂੰ ਕਿੱਦਾਂ ਦੀਆਂ ਗੱਲਾਂ ਲੈ ਕੇ ਬਹਿ ਗਈ ਆਂ? ਕੀ ਖਾਣਾ ਪੀਣਾ ਦੱਸ?
ਮੈਂ ਨੀ ਭਾਬੀ, ਜੀ ਨਹੀਂ ਕਰਦਾ ਕੁਛ ਵੀ ਖਾਣ ਨੂੰ।
ਠੀਕ ਤੇ ਹੈਗੀ ਆ?
ਠੀਕ ਆ, ਮੈਂ ਉੱਥੋਂ ਖਾ ਪੀ ਕੇ ਆਈ ਸੀਗੀ।
ਕਿਤੇ ਬੁਖਾਰ ਬਖੂਰ ਤੇ ਨਹੀਂ ਚੜਿਆ ਹੋਗਾ?
ਹਾਂ, ਨਹੀਂ, ਠੀਕ ਓਦਾਂ ਤੇ।
ਨਹੀਂ, ਕੁਛ ਨਹੀਂ ਹੋਇਆ।
ਹਾਂ।
ਚੱਲ ਮੈਂ ਚਾਹ ਬਣਾਉਣੀ ਫਿਰ ਤੇਰੇ ਲਈ ਥੋੜੀ ਜਿਹੀ।
ਆਹੋ, ਮੇਰੀ ਧੀ ਦਾ ਧਿਆਨ ਨਾਲ ਜਾਇਆ ਕਰ ਤੇ ਧਿਆਨ ਨਾਲ ਆਇਆ ਕਰ।
ਹਾਂਜੀ, ਨਹੀਂ, ਮੈਂ ਤੇ ਧਿਆਨ ਨਹੀਂ ਜਾਂਦੀ।
ਆਹੋ। ਹਾਏ, ਕਿੱਦਾਂ ਦੀਆਂ ਕਿਤਾਬਾਂ ਵਾ, ਪੱਛੀ ਲੱਗੇ ਇਹੋ ਜਿਹੀਆਂ ਕਿਤਾਬਾਂ ਨੂੰ। ਕੁੜੀ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੀ ਆ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਹੈਂ, ਕੀ ਕਰਾਂ ਮੈਂ ਹੁਣ? ਸਕੂਲੇ ਕਾਲਜ ਤੇ ਮੈਂ ਪਾ ਦਿੱਤੀ ਆ ਸੋਨੂੰ ਤੋਂ ਬਜੋਰ ਹੋ ਕੇ, ਤੇ ਕਦੀ ਸੋਨੂੰ ਆਂਦਾ ਮੈਂ ਆਪਣੇ ਨਹੀਂ, ਮੈਂ ਨਹੀਂ ਪੜ੍ਹਿਆ ਤੇ ਮੈਂ ਇਹਨੂੰ ਪੜ੍ਹਾਉਣਾ ਵਾ। ਤੇ ਕੀ ਕਰਾਂਗੇ ਹੁਣ?
ਮਾਤਾ, ਕੀ ਗੱਲ ਆ? ਕੱਲੀ ਗੱਲਾਂ ਕਰੀ ਜਾਣ ਡਈ ਆਂ?
ਗੱਲ ਤੇ ਪੁੱਤ ਕੋਈ ਨਹੀਂ ਗੀ।
ਹਾਂ, ਆਹ ਵੇਖ ਲੈ ਕੰਮ ਇਹਦੇ। ਉਦੋਂ ਕਹਿੰਦੀਆਂ ਜੀ ਪੈਨਸਲ ਹੀਲ ਲੈਣੀ ਹੈ, ਪੈਨਸਲ ਹੀਲ ਲੈਣੀ ਹੈ, ਤੇ ਆਹ ਵੇਖ ਆ ਤਿੱਖੀ ਜਿਹੀ ਅੱਡੀ ਵਾਲੀਆਂ ਲੈ ਲੈਂਦੀਆਂ, ਮੁੜ ਕੇ ਤੁਰਿਆ ਜਾਂਦਾ ਨਹੀਂ।
ਲੈ, ਤੇ ਫੇਰ ਰੋਂਦੀਆਂ।
ਉੱਥੇ ਖਲੋ ਕੇ ਰੋਣ ਡਈ ਸੀ ਉਹ।
ਤੇ ਜੁੱਤੀ ਹੱਥ 'ਚ ਫੜੀ ਸੀ ਕਿ ਪੈਰੀ ਸੀ ਇਹਦੇ?
ਜੁੱਤੀ ਹੱਥ 'ਚ ਫੜੀ ਤੇ ਕੰਡੇ ਆਂਦੀ ਮੇਰੇ ਦਿਲ 'ਚ ਵੱਜ ਗਏ, ਸੂਲਾਂ ਵੱਜ ਗਈਆਂ। ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰਨ ਡਈ।
ਕੀ ਪਤਾ ਕੀ ਇਹਦੇ ਮਨ ਵਿੱਚ ਆਉਂਦਾ ਵਾ।
ਗਰਮੀ ਨਾਲ ਹੀ ਬੌਂਦਲ ਗਈ ਖਰੇ।
ਆਹ
ਤੇ ਨਾਲੇ ਜਦੋਂ ਫਾਹ ਲੱਗਾ ਵਾ ਕੋਈ ਸਿੰਪਲ ਜੁੱਤੀ ਪਾ ਲਓ, ਨਹੀਂ ਫਿਰ
ਆ ਵੀ ਤੁਸੀਂ ਜੁੱਤੀ ਉਹ ਪਾਓ ਜਿਹੜੀ ਤੂੰ ਤੁਰ ਕੇ ਆਉਂਦੀ ਆ ਜਾਂ ਤੂੰ ਆ ਵੀ ਜਾਵੇਂ।
ਇਹਨਾਂ ਨਨਾਣ ਭਰਜਾਈ ਦੀ ਕੋਈ ਸੁਲ੍ਹਾ ਹੀ ਵੱਖਰੀ ਆ, ਪਤਾ ਨਹੀਂ ਵੱਖਰਾ ਹੀ ਕਾਂਡ ਕਰਦੀਆਂ ਜਿਹੜਾ ਕਰਦੀਆਂ ਨੇ।
ਸੁੱਟ ਪਰੇ ਥੱਲੇ, ਹੱਥ 'ਚ ਫੜੀ ਆ, ਦਫਾ ਕਰ ਪਰੇ।
ਹੱਥ 'ਚ ਤੇ ਮੈਂ ਉੱਥੋਂ ਫੜੀ ਆ ਵੀ ਆ ਰਾਹ 'ਚ ਰੱਖੀ ਆ, ਹੁਣ ਚੁੱਪ ਕਰ ਗਈ ਕਿ ਨਹੀਂ?
ਆਹੋ। ਉਹ ਨਹੀਂ, ਦਫਾ ਕਰ ਪਰੇ ਇਹਨੂੰ।
ਮੈਂ ਚੁੱਪ ਕਰ ਗਈ ਆ, ਰੋਣ ਡਈ ਸੀ।
ਆਹੋ, ਹੁਣ ਤੇ ਚੁੱਪ ਕੀਤੀ। ਉਹ ਆਂਦੀ ਆ ਸੁਮਨ ਮੈਂ ਚਾਹ ਬਣਾ ਕੇ ਲਿਆਉਣੀ ਇਹਦੇ ਵਾਸਤੇ।
ਤੇ ਮਾਤਾ ਮੈਂ ਸੋਚਣ ਡਿਆ ਮੈਂ ਇਹਨੂੰ ਇੱਕ ਫੋਨ ਵੀ ਲੈ ਦਈਏ।
ਫੋਨ ਪੁੱਤ ਕੀ ਕਰਨਾ ਵਾ ਇਹਨੇ? ਅੱਗੇ ਤੂੰ ਸਕੂਟਰੀ ਕਢਾ ਕੇ ਦਿੱਤੀ ਆ ਇੰਨੇ ਪੈਸੇ ਲਾ ਕੇ, ਉਹ ਤੋਂ ਡਿੱਗੀ ਸੱਟ ਲਵਾਈ ਇਹਨੇ। ਤੇ ਹੁਣ ਫੋਨ ਜਿਹੜਾ ਵਾ ਪੁੱਤ, ਫੋਨ ਕੁੜੀਆਂ ਨੂੰ ਨਹੀਂ ਲੈ ਕੇ ਦੇਈਦਾ ਹੁੰਦਾ। ਕੁੜੀਆਂ ਕਈ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੀਆਂ ਗਲਤ।
ਉਹ ਮਾਤਾ ਸਾਰੇ ਥੋੜੀ ਇੱਕੋ ਜਿਹੇ ਹੁੰਦੇ ਆ, ਨਾਲੇ ਮੈਨੂੰ ਵਿਸ਼ਵਾਸ ਆ ਆਪਣੀ ਭੈਣ ਤੇ।
ਪਰ ਇਹ ਜਵਾਨ ਆ, ਮੈਨੂੰ ਨਹੀਂ ਨਾ ਯਕੀਨ, ਮੈਂ ਮਾਂ ਵਾਂ।
ਉਹ ਨਹੀਂ ਯਕੀਨ ਕਰਨਾ ਪੈਂਦਾ ਮਾਤਾ, ਇਦਾਂ ਥੋੜੀ ਕੰਮ ਚੱਲਦਾ ਹੁੰਦਾ। ਕੋਈ ਨਹੀਂ ਆਪਾਂ ਸਮਝਾਵਾਂਗੇ ਉਹਨੂੰ, ਫੇਰ ਹੀ ਲੈ ਕੇ ਦਵਾਂਗੇ, ਇਦਾਂ ਨਹੀਂ ਲੈ ਕੇ ਦਿੰਦੇ।
ਚੱਲ ਉਹ ਤੇਰੀ ਮਰਜ਼ੀ ਆ।
ਪਹਿਲੀ ਗੱਲ ਤੇ ਇਹ ਆ ਵੀ ਮੈਨੂੰ ਪਿਆਰ ਵੀ ਬੜਾ ਉਹਦੇ ਨਾਲ।
ਹੂੰ।
ਸਹੀ ਆ, ਜਿਹੜੀ ਉਹ ਕਹੂਗੀ ਜੋ ਕਹੂ ਕਰੂ ਹੋਊਗਾ ਉਹੀ। ਪਰ ਉਹਨੂੰ ਇੱਕ ਗੱਲ ਇਹ ਵੀ ਕੰਨੋਂ ਕੱਢਦੀ ਵੀ ਜੇ ਕਿਤੇ ਤੇਰੇ ਦਿਮਾਗ 'ਚ ਕੋਈ ਗਲਤ ਗੱਲ ਆ ਗਈ ਤੇ ਫਿਰ ਟੋਟੇ ਵੀ ਏਡੇ ਏਡੇ ਹੋਣੇ ਆ, ਇਹ ਸੋਚ ਲਈ ਮਾਤਾ, ਉਹਨੂੰ ਕਹਿ ਦੀ।
ਮੈਂ ਤੇ ਆਪ ਇਹੋ ਸਮਝਾਉਂਦੀ ਰਹਿੰਦੀ ਆ ਵੀ ਧੀਏ ਤੂੰ ਜਾਨੀ ਆ, ਕੋਈ ਗਲਤ ਕਦਮ ਨਾ ਚੁੱਕਦੀ।
ਨਹੀਂ ਉਦਾਂ ਤੇ ਵਿਸ਼ਵਾਸ ਆ ਤੇ ਕੋਈ ਏਦਾਂ ਦਾ ਕੰਮ ਤੇ ਕਰਦੀ ਤੇ ਨਹੀਂ ਆ ਵੈਸੇ। ਤੇ ਕੋਈ ਗੱਲ ਨਹੀਂ, ਤੂੰ ਨਾ ਇੰਨੀ ਮਾਤਾ ਟੈਨਸ਼ਨ ਲਿਆ ਕਰ, ਸਿਆਣੀ ਆ ਉਹ।
ਹੈ ਤੇ ਸਿਆਣੀ ਆ, ਜਵਾਨ ਵਾ ਨਾ, ਤੇ ਮਾਵਾਂ ਨੂੰ ਧੀਏ ਪੁੱਤ ਟੈਨਸ਼ਨਾਂ ਹੁੰਦੀਆਂ ਹੀ ਹੁੰਦੀਆਂ ਵਾ।
ਉਹ ਚੱਲ ਇੰਨੀ ਨਹੀਂ ਟੈਨਸ਼ਨ ਲਈਦੀ, ਅੱਜ ਕੱਲ ਜ਼ਮਾਨਾ ਹੀ ਇਦਾਂ ਦਾ, ਹੁਣ ਬੱਚੇ ਬੱਚੇ ਦੇ ਹੱਥ 'ਚ ਤੇ ਫੋਨ ਵਾ। ਉਹ ਤੇ ਫੇਰ ਇੰਨੀ ਸਿਆਣੀ ਆ, ਵੱਡੀ ਹੋ ਗਈ ਹੁਣ।
ਹਨੇਰੇ ਆਉਂਦੀ ਆ। ਤੇ ਉਸ ਤਰ੍ਹਾਂ ਤੇ ਚੰਗਾ ਹੀ ਆ ਜੇ ਫੋਨ ਲੱਲੇ ਤੇ ਚੱਲ ਫੋਨ ਤੇ ਤੈਨੂੰ ਕਰ ਦਿਆ ਕਰੂਗੀ।
ਉਹ ਨੇਰੇ ਹੁਣ ਸਕੂਲ ਉਹ ਮੈਂ ਪਤਾ ਕਿਉਂ ਕਹਿਣ ਡਿਆ ਸੀ ਵੀ ਉੱਥੇ ਖਲੋ ਕੇ ਰੋਣ ਡਈ ਸੀ ਤੇ ਹੁਣ ਮੈਂ ਸ਼ਹਿਰੋਂ ਹੀ ਆਉਣ ਡਿਆ ਸੀ, ਤੇ ਜੇ ਇਹਦੇ ਕੋਲ ਫੋਨ ਹੁੰਦਾ ਤੇ ਮੈਨੂੰ ਫੋਨ ਕਰ ਲੈਂਦੀ ਤੇ ਮੈਂ ਇਹਨੂੰ ਨਾਲ ਹੀ ਲੈ ਆਉਣਾ ਸੀ।
ਹਾਂ। ਫੋਨ ਤੇ ਚੰਗੇ ਕੰਮ ਵਾਸਤੇ ਆ, ਪਰ ਨਿਆਣੇ ਜਿਹੜੇ ਆ ਉਹ ਗਲਤ ਵਰਤ ਲੈਂਦੇ ਆ।
ਇਹ ਕੌਣ, ਮੈਂ ਇਹਨੂੰ ਸਕੂਟਰੀ ਲੈ ਕੇ ਦਿੱਤੀ, ਉਹ ਤੇ ਉਹ ਵੀ ਨਹੀਂ ਚਲਾਉਂਦੀ, ਫਾਇਦਾ ਕੀ ਹੋਇਆ ਪੈਸੇ ਖਰਚਣ ਦਾ?
ਮੈਂ ਤਾਂ ਤੈਨੂੰ ਆਖਿਆ ਸੀ ਨਾ ਲੈ ਕੇ ਦੇ, ਤੇ ਤੂੰ ਆਂਦਾ ਸੀ ਮੈਂ ਸਿਖਾਲ ਦੂੰਗਾ ਇਹਨੂੰ।
ਉਹ ਮਾਤਾ ਮੇਰੀ ਤੇ ਭੈਣ ਵਾ, ਹੁਣ ਮੈਂ ਤੇ ਉਹਦਾ ਸੋਚਣਾ ਵਾ ਕਿ ਨਹੀਂ? ਤੁਰਦੀ ਆਉਂਦੀ ਦੁੱਖ ਮੈਨੂੰ ਹੁੰਦਾ ਵਾ।
ਸੋਚਣਾ ਤੇ ਹੈ ਹੀ ਆ। ਦੁੱਖ ਤੈਨੂੰ ਹੀ ਆ ਤੇ ਸਾਨੂੰ ਵੀ ਆ, ਜਦੋਂ ਹਨੇਰੇ ਆਉਂਦੀ ਆ ਅਸੀਂ ਨੌ ਸੱਸ ਮੂੰਹ ਚੁੱਕ ਚੁੱਕ ਵਹਿੰਦੀਆਂ ਰਹਿੰਦੀਆਂ।
ਹੁਣ ਗਾਂਹ ਗਰਮੀ ਵੱਧ ਜਾਣੀ ਆ, ਤੁਰ ਕੇ ਆਉਣਾ ਕਿਤੇ ਸੌਖਾ ਪਿਆ ਵਾ?
ਇਹ ਤੇ ਗੱਲ ਤੇਰੀ ਠੀਕ ਆ।
ਤੇ ਤੈਨੂੰ ਪਤਾ ਮੈਂ ਵੀ ਕਿਸੇ ਵੇਲੇ ਘਰ ਹੁੰਨਾ, ਕਿਸੇ ਵੇਲੇ ਨਹੀਂ ਹੁੰਨਾ, ਤੇ ਲੈਣ ਵੀ ਨਹੀਂ ਜਾਇਆ ਜਾਂਦਾ।
ਨਹੀਂ ਲੈਣ ਜਾਇਆ ਤੂੰ ਕੱਲਾ ਹੈਗਾ ਵਾ, ਤੂੰ ਕਿਤੇ ਜਾਣਾ ਵੀ ਆ ਆਉਣਾ ਵੀ ਆ, ਤੇ ਇਹਨੇ ਤਾਂ ਰੋਜ਼ ਜਾਣਾ ਸਕੂਲੇ।
ਤੇ ਆਹੋ, ਤੇ ਮੈਂ ਤੇ ਇਹ ਸੋਚ ਕੇ ਲੈ ਕੇ ਦਿੱਤੀ ਸੀ ਵੀ ਚੱਲ ਚਲਾਊਗੀ, ਉਹ ਡਰਦੀ ਫੇਰ ਨਹੀਂ ਚਲਾਉਂਦੀ ਉਦੋਂ ਦੀ ਜਿੱਦਣ ਦੀ ਡਿੱਗ ਪਈ ਹੈ।
ਕਾਲਜ ਦੇ ਵਿੱਚ। ਕੀ ਦੱਸ ਕਰਨਾ ਵਾ? ਪਹਿਲੋਂ ਇੰਨੇ ਪੈਸੇ ਖਰਚ ਲਏ, ਹੁਣ ਇੰਨਾ ਫੋਨ ਦੇ ਉੱਤੇ ਖਰਚੇਂਗਾ। ਕੱਲਾ ਤੂੰ ਕੰਮ ਕਰਨ ਵਾਲਾ ਵਾ, ਘਰ ਦਾ ਵੀ ਕਰ ਚੁੱਕਣਾ ਸਾਰਾ ਤੂੰ, ਤੇ ਬਾਹਰ ਇਹਦਾ ਵੀ ਚੁੱਕਣ ਡਿਆ, ਇਹਦੀ ਪੜ੍ਹਾਈ ਦਾ ਵੀ ਚੁੱਕਣ ਡਿਆ।
ਚੱਲ ਕੋਈ ਨਹੀਂ ਮਾਤਾ, ਜੋ ਉਹਦੇ ਕਰਮਾਂ 'ਚ। ਬਾਕੀ ਇਹ ਆ ਵੀ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ, ਮਾਵਾਂ ਧੀਆਂ ਦੀ ਗੱਲ ਹੁੰਦੀ ਆ, ਸਹੀ ਆ, ਭਰਾ ਭਾਬੀ ਨਹੀਂ ਕਹਿ ਸਕਦੇ। ਵੈਸੇ ਤੇ ਯਕੀਨ ਆ ਮੈਨੂੰ ਪੂਰਾ, ਪਰ ਡਰ ਤੇ ਮੇਰੇ ਦਿਲ 'ਚ ਵੀ ਰਹਿੰਦਾ ਵਾ।
ਹੂੰ। ਅੱਛਾ।
ਤੇ ਮਾਂ ਹੀ ਇੱਕ ਧੀ ਨੂੰ ਸਮਝਾ ਸਕਦੀ ਆ, ਤੇ ਉਹਦੇ ਦਿਮਾਗ 'ਚੋਂ ਇੱਕ ਗੱਲ ਕੱਢਦੀ ਵੀ ਜੇ ਕਿਤੇ ਕੋਈ ਗਲਤ ਕਦਮ ਕਦੇ ਵੀ ਚੁੱਕਿਆ ਤੇ ਫਿਰ ਲਾਸ਼ ਵੀ ਨਹੀਂ ਉਹ ਲੱਭਣ ਦੇਣੀ ਮੈਂ।
ਉਸ ਤਰ੍ਹਾਂ ਤਾਂ ਪੁੱਤ ਮੈਨੂੰ ਯਕੀਨ ਵਾ ਉਹਦੇ ਉੱਤੇ।
ਯਕੀਨ ਤੇ ਮੈਨੂੰ ਵੀ ਆ, ਪਰ ਜਿਹੜੀ ਮੈਂ ਗੱਲ ਕਹੀ ਆ ਨਾ, ਇੱਕ ਵਾਰੀ ਸਮਝਾ ਦਿਓ ਉਹਨੂੰ।
ਹਾਂ, ਚੱਲ ਮੈਂ ਕੁਛ ਆਖੂੰਗੀ ਵੀ ਪੁੱਤ ਕੋਈ ਗਲਤੀ ਨਾ ਕਰੀ।
ਹਾਏ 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 ਹਾਏ।
ਹੁਣ ਕੀ ਬਣੇ, ਕੀ ਬਣੇ, ਕੀ ਬਣੇ, ਕੀ ਬਣੇ।